ਜ਼ਰਾ ਸੋਚੋ ਕਿ ਕੋਈ ਵਿਅਕਤੀ ਅਗਰ ਸੋਸ਼ਲ ਮੀਡੀਆ ਦੇ ਉੱਪਰ ਇਹ ਗੱਲ ਕਹੇ ਕਿ ਆਪਣੀ ਜ਼ਿੰਦਗੀ ਤੋਂ ਮੈਂ ਪਰੇਸ਼ਾਨ ਹਾਂ, ਖੁਦਕੁਸ਼ੀ ਕਰਨਾ ਚਾਹੁੰਦਾ। ਟੋਕੀਓ ਟਵਿੱਟਰ ਕਿਲਰ ਨੂੰ ਇੱਕ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਆ। 9 ਲੋਕਾਂ ਦੇ ਕਤਲ ਦੇ ਉਸ ਦੇ ਉੱਪਰ ਦੋਸ਼ ਲੱਗੇ ਨੇ। ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਜ਼ਰਾ ਸੋਚੋ ਕਿ ਕੋਈ ਵਿਅਕਤੀ ਅਗਰ ਸੋਸ਼ਲ ਮੀਡੀਆ ਦੇ ਉੱਪਰ ਇਹ ਗੱਲ ਕਹੇ ਕਿ ਆਪਣੀ ਜ਼ਿੰਦਗੀ ਤੋਂ ਮੈਂ ਪਰੇਸ਼ਾਨ ਹਾਂ, ਖੁਦਕੁਸ਼ੀ ਕਰਨਾ ਚਾਹੁੰਦਾ ਜਾਂ ਫਿਰ ਮਾਨਸਿਕ ਤੌਰ ਤੇ ਪਰੇਸ਼ਾਨ ਹਾਂ, ਤੇ ਪਰ ਉਸ ਤੋਂ ਵੀ ਵੱਖਰੀ ਗੱਲ ਕਿ ਉਸੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਕੋਈ ਹੋਰ ਵਿਅਕਤੀ ਆਪਣੀਆਂ ਗੱਲਾਂ ਦੇ ਵਿੱਚ ਵਰਗਲਾ ਕੇ ਤੁਹਾਨੂੰ ਆਪਣੇ ਕੋਲ ਲੈ ਜਾਵੇ ਤੇ ਉੱਥੇ ਜਾ ਕੇ ਤੁਹਾਡਾ ਕਤਲ ਕਰ ਦੇਵੇ। ਦਰਅਸਲ ਇਹ ਮਾਮਲਾ ਸਾਹਮਣੇ ਆਇਆ ਜਿਹੜਾ ਕਿ ਟੋਕੀਓ ਟਵਿੱਟਰ ਕਿਲਰ ਨੂੰ ਇੱਕ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਆ। 9 ਲੋਕਾਂ ਦੇ ਕਤਲ ਦੇ ਉਸ ਦੇ ਉੱਪਰ ਦੋਸ਼ ਲੱਗੇ ਨੇ। ਸਖਤ ਸਜ਼ਾ ਦਾ ਜਿਹੜਾ ਜਾਪਾਨ ਦੇ ਟੋਕੀਓ ਦੇ ਵਿੱਚ ਰਹਿਣ ਵਾਲੇ 30 ਸਾਲਾ ਤਕਾਹੀਰੋ ਸ਼ੀਰਾਇਸ਼ੀ ਨੂੰ ਜਿਹੜਾ ਟਵਿੱਟਰ ਕਿਲਰ ਦੇ ਨਾਮ ਦੇ ਨਾਲ ਜਾਣਿਆ ਜਾਂਦਾ, ਉਹ 2017 ਦੇ ਵਿੱਚ ਗ੍ਰਿਫਤਾਰ ਹੋਇਆ ਸੀ, ਜਦੋਂ ਪੁਲਿਸ ਨੇ ਉਸ ਦੇ ਘਰ ਦੀ ਤਲਾਸ਼ੀ ਦੌਰਾਨ 9 ਲਾਸ਼ਾਂ ਦੀ ਖੋਜ ਕੀਤੀ ਸੀ। ਇਹ ਲਾਸ਼ਾਂ ਵੱਖ-ਵੱਖ ਹਿੱਸਿਆਂ ਦੇ ਵਿੱਚ ਕੱਟੀਆਂ ਹੋਈਆਂ ਸੀ, ਕੁਝ ਹਿੱਸੇ ਉਸ ਦੀ ਫਰਿੱਜ ਦੇ ਵਿੱਚ ਰੱਖੇ ਹੋਏ ਸੀ। ਤਕਾਹੀਰੋ ਨੇ ਆਪਣੇ ਜੁਰਮ ਨੂੰ ਕਬੂਲ ਕਰ ਲਿਆ ਸੀ ਕਿ ਉਸਨੇ 2017 ਦੇ ਅਗਸਤ ਤੋਂ ਅਕਤੂਬਰ ਤੱਕ 2 ਮਹੀਨਿਆਂ ਦੇ ਵਿੱਚ 8 ਔਰਤਾਂ ਅਤੇ ਇੱਕ ਮਰਦ ਦੀ ਹੱਤਿਆ ਕੀਤੀ। ਇਹ ਉਹ ਲੋਕ ਨੇ ਜੋ ਟਵਿੱਟਰ ਦੇ ਉੱਤੇ ਆਪਣੀ ਡਿਪਰੈਸ਼ਨ ਜਾਂ ਆਤਮ ਹੱਤਿਆ ਦੀ ਇੱਛਾ ਦਾ ਇਜ਼ਹਾਰ ਕਰ ਰਹੇ ਸੀ। ਤਕਾਹੀਰੋ ਜੋ ਕਿ ਸੋਸ਼ਲ ਮੀਡੀਆ ਦੇ ਉੱਪਰ ਇੱਕ ਨਕਲੀ ਨਾਂ ਦਾ ਇੱਕ ਪ੍ਰੋਫਾਈਲ ਚਲਾਉਂਦਾ ਸੀ, ਆਪਣਾ ਅਕਾਊਂਟ ਬਣਾਇਆ ਹੋਇਆ ਸੀ, ਉਹ ਉਹਨਾਂ ਲੋਕਾਂ ਨੂੰ ਜਿਹੜਾ ਲੱਭਦਾ ਸੀ ਜੋ ਟਵਿੱਟਰ ਦੇ ਉੱਪਰ ਆਤਮ ਹੱਤਿਆ ਦੀ ਗੱਲ ਕਰਦੇ ਸੀ। ਉਹ ਉਹਨਾਂ ਲੋਕਾਂ ਨੂੰ ਕਹਿੰਦਾ ਸੀ ਕਿ ਉਹ ਉਹਨਾਂ ਦੀ ਮਦਦ ਕਰੇਗਾ ਜਾਂ ਫਿਰ ਉਹਨਾਂ ਦੇ ਨਾਲ ਮਿਲ ਕੇ ਆਤਮ ਹੱਤਿਆ ਕਰੇਗਾ। ਇਸ ਤਰੀਕੇ ਦੇ ਨਾਲ ਉਹ ਉਹਨਾਂ ਲੋਕਾਂ ਨੂੰ ਆਪਣੇ ਘਰੇ ਲਿਆਉਂਦਾ ਸੀ ਤੇ ਉੱਥੇ ਆ ਕੇ ਉਹਨਾਂ ਦੀ ਜਿਹੜੀ ਹੱਤਿਆ ਕਰ ਦਿੰਦਾ ਸੀ, ਕਤਲ ਕਰ ਦਿੱਤਾ ਜਾਂਦਾ ਸੀ। ਇਹ ਇੱਕ 23 ਸਾਲਾ ਕੁੜੀ ਦੀ ਗੁੰਮਸ਼ੁਦਾ ਦੀ ਰਿਪੋਰਟ ਤੋਂ ਬਾਅਦ ਪੁਲਿਸ ਨੇ ਫਿਰ ਜਾਂਚ ਸ਼ੁਰੂ ਕੀਤੀ ਕਿ ਉੱਥੇ ਇੱਕ ਜਿਹੜਾ ਟੋਕੀਓ, ਜਾਪਾਨ ਦੇ ਟੋਕੀਓ ਦੇ ਵਿੱਚ ਇੱਕ ਕੁੜੀ 23 ਸਾਲ ਦੀ ਗੁੰਮਸ਼ੁਦਾ ਹੁੰਦੀ ਹੈ, ਉਸ ਦੀ ਜਿਹੜੀ ਰਿਪੋਰਟ ਪਰਿਵਾਰਕ ਮੈਂਬਰ ਕਰਦੇ ਨੇ ਤੇ ਫਿਰ ਪੁਲਿਸ ਉਸ ਦੀ ਜਾਂਚ ਸ਼ੁਰੂ ਕਰਦੀ ਹੈ, ਜਿਸ ਦੇ ਵਿੱਚ ਉਸ ਦੀ ਆਖਰੀ ਗਤੀਵਿਧੀ ਤਕਾਹੀਰੋ ਨਾਲ ਟਵਿੱਟਰ ਦੇ ਉੱਪਰ ਸੰਪਰਕ ਦੇ ਵਿੱਚ ਹੋਣ ਦੀ ਸੀ। ਜਾਂਚ ਦੌਰਾਨ ਪੁਲਿਸ ਨੇ ਜਦ ਤਕਾਹੀਰੋ ਦੇ ਘਰ ਦੀ ਤਲਾਸ਼ੀ ਲਈ ਛਾਪਾ ਮਾਰਿਆ ਤਾਂ ਉੱਥੋਂ 9 ਹੋਰ ਲੋਕਾਂ ਦੇ ਅੰਗ ਵੀ ਮਿਲੇ। ਟੋਕੀਓ ਡਿਸਟ੍ਰਿਕਟ ਕੋਰਟ ਨੇ ਜਿਹੜਾ ਤਕਾਹੀਰੋ ਨੂੰ 9 ਜਿਹੜੀਆਂ ਮਾੜੀਆਂ ਅਤੇ ਨਿਰਦਈ ਹੱਤਿਆਵਾਂ ਦਾ ਦੋਸ਼ੀ ਕਰਾਰ ਦਿੰਦੇ ਹੋਏ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਆ। ਤਕਾਹੀਰੋ ਦੇ ਵਕੀਲ ਟੀਮ ਨੇ ਇਹ ਕਹਿ ਕੇ ਸਜ਼ਾ ਘੱਟ ਕਰਾਉਣ ਦੀ ਕੋਸ਼ਿਸ਼ ਕੀਤੀ ਕਿ ਹੱਤਿਆਵਾਂ ਸਹਿਮਤੀ ਦੇ ਨਾਲ ਹੋਈਆਂ ਨੇ, ਪਰ ਕੋਰਟ ਨੇ ਇਹ ਦਲੀਲ ਰੱਦ ਕਰ ਦਿੱਤੀ। ਇਸ ਮਾਮਲੇ ਨੇ ਜਾਪਾਨ ਸਮੇਤ ਪੂਰੀ ਦੁਨੀਆ ਭਰ ਦੇ ਵਿੱਚ ਸੋਸ਼ਲ ਮੀਡੀਆ ਦੀ ਜਿਹੜੀ ਭੂਮਿਕਾ ਦੇ ਉੱਪਰ ਆਨਲਾਈਨ ਮਾਨਸਿਕ ਸਿਹਤ ਸੰਬੰਧੀ ਮੁੱਦਿਆਂ ਦੇ ਉੱਪਰ ਇੱਕ ਵੱਡੀ ਚਰਚਾ ਛੇੜ ਕੇ ਰੱਖ ਦਿੱਤੀ ਹੈ ਕਿ ਜੋ ਲੋਕ ਮਾਨਸਿਕ ਤੌਰ ਤੇ ਪਰੇਸ਼ਾਨ ਸੀ, ਸੋਸ਼ਲ ਮੀਡੀਆ ਦੇ ਉੱਪਰ ਇਸ ਗੱਲ ਦਾ ਇਜ਼ਹਾਰ ਕਰਦੇ ਨੇ ਕਿ ਉਹ ਆਪਣੀ ਜ਼ਿੰਦਗੀ ਤੋਂ ਤੰਗ ਨੇ, ਤੇ ਫਿਰ ਇੱਕ ਤਾਕਾਹੀਰੋ ਨਾਂ ਦੇ ਵਿਅਕਤੀ ਦੁਆਰਾ ਉਹਨਾਂ ਨੂੰ ਕਤਲ ਕਰ ਦਿੱਤਾ ਜਾਂਦਾ। ਇਸ ਦੁਨੀਆ ਤੋਂ ਉਸ ਵਿਅਕਤੀ ਦੁਆਰਾ 9 ਲੋਕਾਂ ਨੂੰ ਰੁਖਸਤ ਕਰ ਦਿੱਤਾ ਜਾਂਦਾ। ਜਾਪਾਨੀ ਸਰਕਾਰ ਨੇ ਜਿਹੜਾ ਇੰਸੀਡੈਂਟ ਤੋਂ ਬਾਅਦ ਟਵਿੱਟਰ ਅਤੇ ਹੋਰ ਸੋਸ਼ਲ ਮੀਡੀਆ ਪਲੇਟਫਾਰਮਾਂ ਉੱਪਰ ਜਿਹੜੀ ਨਿਗਰਾਨੀ ਆ ਉਹ ਵਧਾਈ ਆ, ਨਿਗਾਹ ਰੱਖੀ ਆ, ਜਾਣੀ ਕਿ ਤਿੱਖੀ ਅੱਖ ਰੱਖ ਦਿੱਤੀ ਆ। 2017 ਦੀ ਗ੍ਰਿਫਤਾਰੀ ਤੋਂ ਬਾਅਦ ਤਾਕਾਹੀਰੋ ਲੰਬੇ ਸਮੇਂ ਤੱਕ ਟੋਕੀਓ ਜੇਲ੍ਹ ਦੇ ਵਿੱਚ ਰਿਹਾ। ਅੰਤ 2020 ਦੇ ਵਿੱਚ ਮੁਕੱਦਮਾ ਚੱਲਿਆ, 2021 ਦੇ ਵਿੱਚ ਉਸ ਨੂੰ ਦੋਸ਼ੀ ਕਰਾਰ ਦਿੱਤਾ ਜਾਂਦਾ ਤੇ ਹੁਣ ਸਾਲ 2025 ਦੇ ਵਿੱਚ ਜਾਪਾਨੀ ਅਦਾਲਤ ਨੇ ਉਸ ਨੂੰ ਅੰਤਮ ਤੌਰ ਤੇ ਜਿਹੜਾ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਹੈ। ਤਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇੱਕ ਹੈਰਾਨੀਜਨਕ, ਬਹੁਤ ਹੀ ਹੈਰਾਨ ਕਰਨ ਵਾਲਾ, ਆਮ ਸਿੱਧੇ ਤੌਰ ਤੇ ਜਿਹੜਾ ਕਮਜ਼ੋਰ ਦਿਲ ਦਾ ਵਿਅਕਤੀ ਹੈ, ਇਹ ਖਬਰ ਨੂੰ ਸੁਣ ਕੇ ਜਿਹੜਾ ਉਹ ਭਾਵੁਕ ਵੀ ਹੋ ਸਕਦਾ ਜਾਂ ਫਿਰ ਉਹ ਇਹ ਖਬਰ ਸਿੱਧੀ ਉਸ ਦੇ ਜਿਹੜੇ ਦਿਮਾਗ ਦੇ ਉੱਪਰ ਬੈਠ ਵੀ ਸਕਦੀ ਹੈ, ਕਿਉਂਕਿ ਜਿਹੜੇ ਲੋਕ ਸੋਸ਼ਲ ਮੀਡੀਆ ਦੇ ਉੱਪਰ ਮਾਨਸਿਕ ਤੌਰ ਤੇ ਇਹ ਗੱਲ ਕਰਦੇ ਸੀ ਕਿ ਮੈਂ ਮਾਨਸਿਕ ਤੌਰ ਤੇ ਪਰੇਸ਼ਾਨ ਹਾਂ ਜਾਂ ਮੈਂ ਆਪਣੀ ਜ਼ਿੰਦਗੀ ਤੋਂ ਤੰਗ ਹਾਂ, ਆਤਮ ਹੱਤਿਆ ਕਰਨੀ ਚਾਹੁੰਦਾ, ਤਾਂ ਫਿਰ ਇੱਕ ਜਾਪਾਨ ਦੇ ਟੋਕੀਓ ਦਾ ਵਿਅਕਤੀ ਆ ਤਾਕਾਹੀਰੋ ਸ਼ੀਰਾਈਸ਼ੀ, ਜਿਹੜਾ ਕਿ ਉਹਨਾਂ ਲੋਕਾਂ ਨੂੰ ਆਪਣੇ ਘਰੇ ਲਿਜਾ ਕੇ ਕਤਲ ਕਰ ਦਿੰਦਾ ਸੀ ਉਹਨਾਂ ਨੂੰ ਜਿਹੜਾ, ਤੇ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਬਾਡੀ ਨੂੰ ਜਿਹੜੇ ਕਈ ਅੰਗਾਂ ਨੂੰ ਜਿਹੜਾ ਕੱਟ-ਕੱਟ ਕੇ ਫਰਿੱਜ ਦੇ ਵਿੱਚ ਲਗਾ ਦਿੱਤਾ ਜਾਂਦਾ ਸੀ। ਤੇ ਅੱਜ 2017 ਦੇ ਵਿੱਚ ਗ੍ਰਿਫਤਾਰੀ ਹੁੰਦੀ ਆ, 20 ਚ ਕੇਸ ਚੱਲਦਾ, 2021 ਦੇ ਵਿੱਚ ਦੋਸ਼ੀ ਤੈਅ ਹੁੰਦਾ ਤੇ 2025 ਦੇ ਵਿੱਚ ਟੋਕੀਓ ਅਦਾਲਤ ਨੇ ਫਾਂਸੀ ਦੀ ਸਜ਼ਾ ਦੇ ਦਿੱਤੀ ਹੈ।